ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਮਲੂਕੇ ਦੇ ਨੇੜੇ ਹੈ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ ਤੇ ਬਾਜਾਖਾਨਾ ਵੀ ਇਹਦੇ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਹੁੰਦੀਆਂ ਰੂਟੀਨ 'ਚ ਵਿਕਰੀ ਵਾਲੀਆਂ। 6 ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਆ, ਜਿਹਦੇ 'ਚੋਂ 3 ਗਾਵਾਂ ਇਸ ਸਾਈਡ ਵਾਲੀਆਂ ਗੱਭਣ ਤੇ 3 ਗਾਵਾਂ ਇਸ ਸਾਈਡ ਵਾਲੀਆਂ ਸੂਈਆਂ ਸਵਾਈਆਂ। ਜਿਹੜੀਆਂ ਸੂਈਆਂ ਸਵਾਈਆਂ ਇਹਨਾਂ 'ਚ ਵੀ ਦੋਸਤੋ ਦੋਵਾਂ ਨਾਲ ਬੱਚੇ ਵੱਛੀਆਂ, ਇੱਕ ਨਾਲ ਮੇਲ ਕਾਫ ਹੈ। ਤੇ ਵੱਛੀਆਂ ਦੇ ਵਿੱਚੋਂ ਜਦੋਂ ਆਪਾਂ ਪਹਿਲੇ ਨੰਬਰ ਵਾਲੀ ਵੱਛੀ ਦੇਖਾਂਗੇ ਤਾਂ ਮਨ ਖੁਸ਼ ਕਰੂਗੀ, ਕਿਉਂਕਿ ਐਜ ਅ ਫਾਰਮਰ ਜੇ ਮੈਂ ਆਪ ਵੀ ਸੋਚਾਂ, ਜਦੋਂ AI ਕਰਾਈ ਦੀ ਹੈ ਕਿਸੇ ਪਸ਼ੂ ਦੀ, ਜਿਵੇਂ HF ਵੈੜ ਦੇ ਟੀਕਾ ਲਵਾਉਣੇ, ਤਾਂ ਸੋਚਦੇ ਇਹ ਹੁੰਦੇ ਆ ਵੀ ਇਦਾਂ ਦੀ ਵੱਛੀ ਆ ਜੇ ਜਿਹੜੀ ਇਹ ਸਾਹਮਣੇ ਤੁਹਾਨੂੰ ਦਿਸ ਰਹੀ ਹੈ। HF ਦੇ ਵਿੱਚ ਬਲੈਕ ਰੰਗ ਵੀ ਆਉਂਦਾ, ਡੱਬੀ ਵੀ ਆ ਜਾਂਦੀ ਹੈ, ਵਾਈਟ ਵੀ ਆ ਜਾਂਦੀ ਹੈ, ਹਰੇਕ ਦੀ ਆਪੋ ਆਪਣੀ ਪਸੰਦ ਹੈ, ਨਸਲ ਪਿਓਰ ਹੀ ਹੁੰਦੀ ਹੈ, ਪਰ ਇਹ ਰੰਗ ਜਿਹੜਾ ਉਹ ਪਰਸਨਲੀ ਮੈਨੂੰ ਸੋਹਣਾ ਲੱਗਦਾ। ਤੇ ਅੱਜ ਇੱਕ ਸੋਹਣੀ ਵੱਛੀ ਵਾਲੀ ਵੈੜ ਪਹਿਲੇ ਨੰਬਰ ਤੇ। ਇਹ ਤੋਂ ਬਾਅਦ 'ਚ ਜਿਹੜੀ ਗਾਂ ਦਿਖਾਊਂਗਾ ਦੋਸਤੋ, ਹਵਾਨਾ ਬੜਾ ਚੰਗਾ ਤਿਆਰ ਹੈ ਤੇ ਵੱਛੀ ਇਹਦੇ ਨਾਲ ਹੈ, ਵੱਛੀ ਵੀ ਇਹਦੀ ਚੰਗੀ ਹੈ, ਇਹਦਾ ਰੰਗ ਹੋਰ ਹੈ। ਪਰਲੇ ਪਾਸੇ ਇੱਕ ਹੋਰ ਤਾਜੀ ਸੂਈ ਵੀ ਹੈ। ਆਓ ਸੂਈਆਂ ਸਵਾਈਆਂ ਤੋਂ ਸ਼ੁਰੂਆਤ ਕਰੀਏ, ਫਿਰ ਗੱਭਣਾ ਬਾਅਦ ਚ ਦਿਖਾਵਾਂਗੇ। ਪਹਿਲੇ ਨੰਬਰ ਵਾਲੀ ਵੈੜ ਬਾਰੇ ਜਾਣਕਾਰੀ ਬਾਈ ਤੋਂ ਲੈਣੇ ਆ। ਤੁਸੀਂ ਪਸ਼ੂ ਆਪਦੀ ਸਮਝ ਨਾਲ ਖਰੀਦਣਾ, ਤਸੱਲੀ ਕਰਿਓ ਫੁੱਲ, ਕੋਲ ਆ ਕੇ ਜ਼ਰੂਰ ਦੇਖਿਓ ਜਿਹਨੇ ਵੀ ਖਰੀਦਣੀ ਹੈ। ਗੱਗੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
6 ਨਗ ਦਿਖਾ ਰਹੇ ਹਾਂ ਅੱਜ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ। ਕਿੰਨਵਾਂ ਸੂਆ?
ਇਹ ਪਹਿਲਾ ਸੂਆ ਬਾਈ, ਰਾਤ ਦੀ ਸੂਈ ਆ ਬਾਈ, ਜੇਰ ਜੂਰ ਦੀ ਕੰਪਲੀਟ, ਆਪਣੇ ਕੋਲੇ ਸੁਬਹ ਹੀ ਆਈ ਆ।
ਕਦੋਂ ਸੂਈ? ਠੀਕ ਹੈ, ਠੀਕ ਹੈ। ਬੱਚਾ ਇਹਨੇ ਵੱਛੀ ਦਿੱਤੀ।
ਵੱਛਾ ਬਾਈ ਇਹਦੇ ਕੇਵਨ 40438 ਦੀ ਵੱਛੀ ਆ ਮਗਰ, ਆਪ ਹੀ ਸਨੋਮੈਨ ਦੀ ਆ ਬਾਈ।
ਠੀਕ ਹੈ। ਰੇਟ ਕੀ ਰਹੂਗਾ?
1,35,000 ਰੁਪਏ ਰੇਟ ਆ ਬਾਈ ਦਾ।
ਖੁੱਲ ਗਏ ਦੋਸਤੋ, 1,35,000 ਇਹਦਾ ਰੇਟ ਹੈ। ਬੱਚਾ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਢਾਂਚਾ ਤੁਸੀਂ ਵੈੜ ਦਾ ਦੇਖ ਲਓ, ਪਹਿਲਣ ਵੈੜ ਰਾਤ ਦੀ ਸੂਈ, ਥਣ ਹੱਥੀਂ ਚੁਆਈ ਵਾਲੇ ਕੱਢੇ ਆ, ਹਵਾਨਾ ਫਿਟਿੰਗ ਵਾਲਾ।
ਬਾਕੀ ਕੋਈ ਭਰਾ ਐ ਨਾ ਕਹਦੇ, ਆਪਾਂ ਇਹ ਵੀਡੀਓ ਦੇ ਵਿੱਚ ਹੀ ਗੱਲ ਕਰਦੇ ਆਂ ਬਾਈ। ਸੁਬਾਹ ਹੀ ਆਈ ਆਪਣੇ ਕੋਲੇ, ਸੌਦਾ ਕਰਕੇ ਆਪਾਂ ਉੱਥੇ ਚੋ ਕੇ ਲਈ ਆ 4-5 ਕਿਲੋ ਵੱਛੀ।
ਠੀਕ ਹੈ, ਠੀਕ ਠੀਕ ਹੈ। ਸੋ ਕੱਟ ਵਾਲਾ ਹਵਾਨਾ ਦੱਸੋ ਤੇ ਸੁਬਾਹ ਦੀ ਬਾਈ ਕਹਿੰਦਾ ਪਹੁੰਚੀ ਹੈ। ਹਵਾਨਾ ਬਹੁਤ ਸੋਹਣਾ ਤਿਆਰ ਹੈ ਕਰਮ ਵਾਲੀ ਦਾ, ਪਹਿਲਣ ਵੈੜ ਹੈ। ਕਮਾਲ ਆ ਬਾਈ, ਭਲੂਣ ਹੈ ਨੀ ਗੀ ਕੋਈ ਬਹੁਤੀ ਹਵਾਨੇ ਤੇ। ਅੱਜ ਕੱਲ ਕੁਛ ਟਰਾਂਜੀਸ਼ਨ ਫੀਡਾਂ ਵੀ ਇਦਾਂ ਦੀਆਂ, ਭਲੂਣ ਬਹੁਤੀ ਪਸ਼ੂਆਂ ਨੂੰ ਚੱਕਣ ਵੀ ਨਹੀਂ ਦਿੰਦੀਆਂ। ਜਿਵੇਂ ਜਿਵੇਂ ਚੁਆਈ ਹੁੰਦੀ ਜਾਊਗੀ ਉਵੇਂ ਉਵੇਂ ਨਿਖਰਦੀ ਜਾਊਗੀ। ਹਵਾਨਾ ਅੱਜ ਵੀ ਬੜਾ ਸੋਹਣਾ ਹੈ।
ਬਾਕੀ ਜਦੋਂ ਭਲ ਭੁਲ ਵੱਛੀ ਨੂੰ 2-4 ਦਿਨਾਂ ਨੂੰ ਪਾ ਲਈ ਮਿੱਠਾ ਮੁੱਠਾ ਖਾ ਕੇ ਬਾਈ, ਦੁੱਗਣੀ ਸੋਹਣੀ ਬਣ ਜੂ।
ਹਾਂ
ਬਾਕੀ HF ਤਾਂ ਬਹੁਤ ਦੇਖਦੇ ਆ ਬਾਈ, ਬਿਊਟੀ ਦੇਖੋ ਵੈੜ ਦੇ ਵਿੱਚ ਕਿੰਨੀ ਆ, ਤੇ ਨਾਲੇ ਬੱਚਾ ਵੀ ਇੰਨਾ ਕੁ ਪਿਆਰਾ, 20,000 ਦਾ ਜੇ ਕਿਸੇ ਨੇ ਕਟਾਉਣਾ ਹੋਇਆ ਆਪਾਂ ਰੱਖ ਵੀ ਲਵਾਂਗੇ ਬਾਈ।
ਸੋ ਦੇਖੋ ਹਵਾਨਾ ਦੱਸੋ, ਬੱਚਾ ਬਾਈ ਕਹਿੰਦਾ ਰੱਖ ਲੂੰਗਾ, ਪਰ ਜਿਹਨੇ ਖਰੀਦਣੀ ਹੈ ਬੱਚੇ ਦੇ ਨਾਲ ਹੀ ਖਰੀਦਣੀ ਚਾਹੀਦੀ ਹੈ, ਕਿਉਂਕਿ
ਬਾਕੀ ਵੈੜ ਦਾ ਰਿਜ਼ਲਟ ਸਾਹਮਣੇ ਆ ਬਾਈ, ਗਾਂਹ ਨੂੰ ਬੱਚੇ ਬੁੱਚੇ ਲੈਣ ਨੂੰ ਵੀ ਪੂਰਾ ਟੌਪ ਦਾ ਜਾਨਵਰ ਆ।
ਸਹੀ ਹੈ। ਸੋ ਇਹ ਤੋਂ ਇਲਾਵਾ ਜਿਹੜੀ 2 ਨੰਬਰ ਤੇ
ਇਹ ਦੂਜਾ ਸੂਆ ਬਾਈ, 6 ਦੰਦ ਆ।
ਠੀਕ ਹੈ।
ਤੇ ਇਹਦੇ ਮੈਗਨਮ ਦਾ 66 ਸੀਮਨ ਲੱਗਿਆ ਵਾ ਸੀ ਬਾਈ।
ਠੀਕ ਹੈ।
ਹਾਂ, ਵੱਛੀ ਨੂੰ ਉਹਨੇ ਜਨਮ ਦਿੱਤਾ, ਸੁਬਾਹ ਸੂਈ ਆ, ਜੇਰ ਕੰਪਲੀਟ ਆ ਬਾਈ।
ਰੇਟ ਇਹਦਾ?
1,35,000 ਹੀ ਇਹਦਾ ਬਾਈ।
ਫੁੱਲ 1.35 ਇਹਦਾ ਰੇਟ ਆ ਦੋਸਤੋ, ਤੇ ਵੱਛੀ ਇਹਨੇ ਦਿੱਤੀ ਹੈ, ਮੈਗਨਮ ਬੁੱਲ ਦੀ ਹੈ। ਇਹਦੀ ਵੱਛੀ ਵੀ ਬਹੁਤ ਚੰਗੀ ਹੈ, ਰੰਗ ਦਾ ਜ਼ਰੂਰ ਫਰਕ ਹੈ ਪਰ ਬਰੀਡ ਕੁਆਲਿਟੀ 'ਚ ਕੋਈ ਕਮੀ ਨਹੀਂ ਗੀ।
ਨਾ ਪੁੱਤ।
ਗਾਂ ਦਾ ਹਵਾਨਾ ਦੇਖੋ, ਇਹਦਾ ਦੂਜਾ ਸੂਆ ਇਹ, ਭਰੇ ਹਵਾਨੇ 'ਚ ਤੁਸੀਂ ਦੇਖ ਰਹੇ ਹੋ, ਨਰੋਆ ਥਣ ਆ, ਦੂਹਰਾ ਥਣ ਜਿਹਨੂੰ ਕਹਿ ਦਿੰਦੇ ਆ, ਉਸ ਤਰ੍ਹਾਂ ਦਾ ਥਣ ਲੱਗਾ।
ਹਜੇ ਤਾਂ ਬੈਠ ਜਾਪੇ ਚ ਆ, ਜਿਵੇਂ ਜਿਵੇਂ ਨਿਖਰੂਗੀ ਬਾਈ ਉਹਦੇ ਬਹੁਤ ਚੰਗੀ ਲੱਗੂਗੀ।
ਇਹ ਸੁਬਾਹ ਦੀ ਸੂਈ ਵੀ ਹੈ, ਚੰਗਾ ਹਵਾਨਾ ਅੱਗੋਂ ਪਿੱਛੋਂ। ਤਿਆਰੀ ਤੁਸੀਂ ਹੁਣ ਇਹਦੀ ਦੇਖ ਹੀ ਰਹੇ ਹੋ, ਬਹੁਤ ਚੰਗੀ ਤਿਆਰੀ ਨਾਲ ਬੱਚੇ ਨੂੰ ਜਨਮ ਦਿੱਤਾ ਇਹਨੇ, ਕਮਾਲ ਆ ਬਾਈ। ਸੋ ਇਹ ਵੀ ਵੱਛੀ ਵਾਲੀ ਹੈ ਤੇ ਇਹਦਾ ਰੇਟ ਵੀ 1.35 ਹੈ। 2,70,000 ਜੋੜੇ ਦੀ ਡਿਮਾਂਡ ਬਣਦੀ ਹੈ। ਦੋ ਖਰੀਦੋਗੇ ਚਾਰ ਘਰੇ ਜਾਣਗੀਆਂ।
ਹਾਂ ਪੁੱਤ।
ਸੋ ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦਿਓ, ਜਿਹੜਾ ਨਾ ਖਰੀਦਣਾ ਚਾਹੁੰਦੇ ਹੋ। ਇਕੱਠੀਆਂ ਖਰੀਦ ਲਓਗੇ, ਮਾਣ ਤਾਨ ਵੱਧ ਹੋ ਜਾਂਦਾ ਕਿਉਂਕਿ ਰੇਟ ਇਹ ਫਿਕਸ ਨਹੀਂ ਹੁੰਦੇ। 3 ਨੰਬਰ ਤੇ ਜਿਹੜੀ ਗੱਲ,
ਇਹ ਪਹਿਲਾ ਸੂਆ, ਦੋ ਦੰਦ ਦਾ ਵੱਛੀ ਬਾਈ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਅੱਜ?
ਇਹ ਵੀ ਕੱਲ ਹੀ ਸ਼ਾਮ ਨੂੰ ਸੂਈ ਆ ਬਾਈ।
ਠੀਕ ਹੈ, ਬੱਚਾ ਇਹਨੇ ਵੱਛਾ ਦਿੱਤਾ ਹੈ?
ਵੱਛਾ ਦਿੱਤਾ ਬਾਈ।
ਇਹਦਾ ਰੇਟ ਕੀ ਰਹੂਗਾ?
ਇਹਦਾ 1,15,000 ਦੀ ਦੇਣੀ ਆ ਬਾਈ, ਯੈਸ ਨੋ ਬਸ।
ਖੋਲੀ। 1.15 ਦੀ ਦੋਸਤੋ ਇਹਦੇ ਨਾਲ ਵੱਛਾ ਹੈ। ਤੇ ਵੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ, ਇਹ ਦੋ ਤੁਹਾਨੂੰ ਵੱਛੀਆਂ ਵਾਲੀਆਂ ਦਿਖਾਤੀਆਂ। ਸਹੀ ਰੁੱਤ ਹੈ ਜਿਹਨੇ ਗਾਂ ਖਰੀਦਣੀ ਹੈ, ਕਿਉਂਕਿ ਜਨਵਰੀ ਤੱਕ ਜਾਂਦੇ ਇਹਨਾਂ ਨੇ ਦੁਬਾਰਾ ਗੱਭਣ ਹੋ ਜਾਣਾ। ਜਨਵਰੀ ਫਰਵਰੀ ਸਹੀ ਰੁੱਤ ਹੁੰਦੀ ਹੈ AI ਦੀ। ਸੋ ਹੁਣ ਮੌਕਾ ਹੈ, ਖਰੀਦ ਸਕਦੇ ਹੋ। ਪੈਸੇ ਤੁਸੀਂ ਲਾਉਣੇ, ਆਪਦੀ ਸਮਝ ਨਾਲ ਖਰੀਦਿਓ, ਪਰ ਵਹਿੜਾਂ ਚੰਗੀਆਂ। ਪਹਿਲਣ ਵਹਿੜ ਆ ਦੱਸੋ, ਕੱਲ ਦੀ ਸੂਈ ਆ, ਹਵਾਨਾ ਇਹਦਾ ਫਿਟਿੰਗ ਵਾਲਾ, 1,15,000 ਦੀ ਹੈ। ਯੈਸ ਨੋ ਹੈ।
ਕੱਲ ਸ਼ਾਮ ਦੀ ਧਾਰ ਧਾਰ ਦੀ ਸਾਫ ਆ ਬਾਈ, ਵੀਡੀਓ ਕੋਲ ਆ ਮੇਰੇ।
ਠੀਕ ਹੈ,
ਸੁਬਾਹ ਨਹੀਂ ਬਾਹਲੀ ਚੋਈ ਆ, ਮੈਂ ਆਪਾਂ ਝੂਠ ਮਾਰੀ।
ਠੀਕ ਹੈ। ਤਾਜੀ ਸੂਈ ਵੀ ਵਹਿੜ ਦੱਸੋ, ਸੋਹਣੇ ਹਵਾਨੇ ਦੀ ਹੈ। 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਇਸ ਤੋਂ ਬਾਅਦ ਦਿਖਾਵਾਂਗੇ ਹੁਣ ਤੁਹਾਨੂੰ ਗੱਭਣ ਵਹਿੜਾਂ। ਸੋ ਜਿਹਨੇ ਗੱਭਣ ਖਰੀਦਣੀ ਆ ਤਾਂ ਤਿੰਨ ਹੀ ਗੱਭਣਾਂ ਖੜੀਆਂ। ਪਹਿਲੇ ਨੰਬਰ ਤੇ ਬੜੀ ਸੋਹਣੀ ਵੱਛੀ ਹੈ ਗੱਭਣਾਂ ਦੇ ਵਿੱਚ, ਇਸੇ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ ਗੱਭਣਾਂ ਵਾਲੇ ਪਾਸੇ। ਗੱਗੂ, ਪਹਿਲੇ ਨੰਬਰ ਵਾਲੀ ਬਾਈ ਕਿੰਨਵਾਂ ਸੂਆ ਹੈ?
ਇਹ ਪਹਿਲਾ ਸੂਆ, ਦੁੱਗ ਦੇ ਦੰਦ ਚੱਕੇ ਆ ਵੱਛੀ ਨੇ ਬਾਈ।
ਠੀਕ ਹੈ।
ਬਾਕੀ ਆਪਣੇ ਕੋਲੇ ਸਾਰਾ ਪ੍ਰੂਫ ਆ, ਮਾਲਕ ਦੀ ਸਾਹਮਣੇ ਵੀਡੀਓ ਖੜਾ ਕੇ ਬਾਈ ਆਪਾਂ ਬਣਾ ਕੇ ਲਿਆਏ ਆ।
ਠੀਕ ਹੈ, ਠੀਕ ਹੈ, ਠੀਕ ਹੈ।
44 32 ਦੀ ਆ, ਅਰਮਾਡਾ ਦਾ ਸੈਕਸਡ ਸੀਮਨ ਲੱਗਾ ਵਾ ਇਹਦੇ।
ਕਿੰਨੇ ਦਿਨ ਲੈਂਦੀ ਸੂਣ ਚ?
ਇਹਦੇ 1 ਤਰੀਕ ਨੂੰ ਦਿਨ ਪੂਰੇ ਸਹੀ ਬਾਈ।
ਇੱਕ ਨੂੰ ਹਜੇ ਤਾਂ 11 12।
ਹਾਂਜੀ, 14-15 ਦਿਨ ਪਿਆ ਬਾਈ ਹਜੇ।
ਠੀਕ ਹੈ।
ਹਾਂ, ਇਹਦਾ ਫੋਨ ਤੇ ਕਰ ਲਾਂਗੇ, ਕੱਚੀ ਆ ਬਾਈ।
ਇਹਦਾ ਰੇਟ ਕੀ ਰਹਿਣਾ? ਤੋਰ ਦਈਏ ਦੋਸਤੋ, ਰੇਟ ਫੋਨ ਤੇ, ਵੈੜ ਬਹੁਤ ਚੰਗੀ ਹੈ।
ਬਾਕੀ ਤੁਹਾਨੂੰ ਵੀ ਪਤਾ ਬਾਈ, ਇਹ ਜਿਹਾ ਜਾਨਵਰ ਕੱਲ ਨੂੰ ਹੁਣ ਤਿਆਰ ਹੋ ਗਈ, ਕੀਮਤ ਕਈ ਵਾਰੀ ਜ਼ਿਆਦਾ ਵੀ ਵਧਾ ਜਾਂਦੀ ਹੈ, ਕੋਈ ਪਾਲਣ ਵਾਲਾ ਬੰਦਾ
ਸਹੀ ਹੈ।
ਲਿਜਾਣਾ 2 ਰੁਪਏ ਦੇ ਵੀ ਦੇਊਗੀ।
ਚੰਗੇ ਕੱਦ ਕਾਠ ਦੀ ਵਹਿੜ ਆ ਦੋਸਤੋ, ਸੂਆ ਪਹਿਲਾ ਸੂਗੀ, ਦੋ ਦੰਦ ਹੈ, ਹਜੇ 14-15 ਦਿਨਾਂ ਦੀ ਕੱਚੀ ਹੈ। ਰੇਟ ਬਾਈ ਨੂੰ ਪਤਾ, ਮੈਂ ਪੁੱਛਿਆ ਵੀ ਨਹੀਂ, ਪਰ ਵੀਰ ਕਹਿੰਦਾ ਵੀ ਜਿਹੜਾ ਵੀਰ ਖਰੀਦੂਗਾ 2 ਰੁਪਏ ਨਫਾ।
ਚੱਲ ਬਾਈ ਦੱਸ ਹੀ ਦਿੰਨੇ ਆ ਯਾਰ, ਮੁੜ ਕੇ ਐਵੇਂ ਅਗਲਾ ਇਤਰਾਜ਼ ਮੰਨਦਾ ਹਨਾ।
ਹਾਂ,
ਕਈ ਵਾਰੀ ਕੋਈ ਗੱਭਣ ਵਾਲੇ ਫੋਨ ਲੈਂਦੇ। 1,65,000 ਰੁਪਇਆ ਲੈਣ ਦੇਣ ਮੁੱਲ ਆ ਬਾਈ ਦਾ।
1,65,000 ਦੀ ਬਾਈ ਕਹਿੰਦਾ ਵੀ ਅੱਜ ਦੇਵਾਂਗੇ, ਬਾਕੀ ਤਿਆਰ ਹੋਈ ਦਾ ਵੇਖਾਂਗੇ ਰੋਕੀ ਬੰਦ ਹੈ। ਖੈਰ ਉਦੋਂ ਪਹਿਲਾਂ ਕਿਉਂਕਿ ਚੰਗੀਆਂ ਵਹਿੜਾਂ ਸਾਫ ਸੁਥਰੀਆਂ ਦੀ ਗਾਹਕੀ ਫੁੱਲ ਹੈ।
ਬਾਕੀ ਹਾਈਟ ਦੇਖ ਲਓ ਬਾਈ ਕਿੱਡੀ ਵੱਡੀ ਆ, ਸਿੱਧੀ ਸੁੱਧੀ ਵੱਛੀ, ਤੇ ਥਣਾਂ ਦੀ ਕੁਆਲਿਟੀ ਅੱਜ ਵੀ ਵੱਛੀ ਦੇ ਨਾ ਨਾੜਾਂ ਨੂੜਾਂ ਵਹਿੜ ਦੇ।
ਹੂੰ,
ਨਾਲੇ ਹਜੇ 15 ਦਿਨਾਂ ਦੀ ਕੱਚੀ ਆ, ਜਿਵੇਂ ਚਵਾਂਗਾ ਹੋਣ ਲੱਗ ਗਈਆਂ ਤੇ ਮੂਹਰੇ ਤਿਆਰੀ ਤੇ ਆ ਗਈ, ਉਹ ਤਾਂ ਗੱਲ ਹੀ ਹੋਰ ਹੋਊ ਬਾਈ ਯਾਰ।
ਸਹੀ। ਇਹ ਤੋਂ ਅੱਗੇ ਜਿਹੜੀਆਂ ਗੱਭਣ ਖੜੀਆਂ।
ਇਹ ਦੂਜਾ ਸੂਆ ਬਾਈ, ਇਹਨੇ 30-31 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਮਾਲਕਾਂ ਦੇ ਦੱਸਣ ਮੁਤਾਬਕ।
ਹੂੰ,
ਇਹਦੇ 12-13 ਦਿਨ ਪਏ ਹਜੇ ਬਾਈ।
ਰੇਟ ਇਹਦਾ ਅੱਜ ਦਾ
ਇਹਦਾ 1,25,000 ਰੁਪਇਆ ਲੈਣ ਦੇਣ ਮੁੱਲ ਆ ਬਾਈ ਜਮਾ।
ਤੋਰ ਦੇ 1.25 ਲੱਖ ਦੀ ਦੋਸਤੋ ਅੱਜ ਮਿਲੂਗੀ। ਲੰਬਾਈ ਫੁੱਲ ਹੈ, ਹਵਾਨਾ ਸੋਹਣਾ, ਦਿਨ ਹਜੇ ਬਾਕੀ ਹੈ, ਕੱਚੀ ਦਿੰਦੀ ਹੈ ਹਜੇ।
ਆ ਪੱਤਾ ਬਾਕੀ ਭਾਵੇਂ ਹੱਥੀਂ ਚਵਾਈ ਵਾਲਾ ਲੈ ਜੇ, ਦੂਹਰਾ ਥਣ ਲੱਗਿਆ ਵਾ ਗਾਂ ਨੂੰ ਬਾਈ, ਐ ਨੀ ਮਸ਼ੀਨ ਦੀ ਲੋੜ ਪਊਗੀ।
ਹੂੰ, ਮਾਲਾ ਬਈ ਇੱਥੋਂ।
ਕਰ ਲਾ ਪੁੱਤ।
ਸੋ ਇਹ ਗੱਭਣ ਗਾਂ ਦੋਸਤੋ, ਰੇਟ 1.25 ਲੱਖ ਰੁਪਇਆ।
ਬਾਕੀ ਤੁਹਾਨੂੰ ਵੀ ਪਤਾ ਬਾਈ ਜੇ ਭਾਅ ਜਾਇਜ਼ ਹੁੰਦੇ ਆ, ਵੀਡੀਓ ਤੇ ਵੀ ਆਪਣਾ ਅੱਧੇ ਘੰਟੇ ਚ ਉਦਣ ਮਾਲ ਸੇਲ ਹੋ ਗਿਆ ਸੀ, ਤੇ ਵੀਡੀਓ ਤੋਂ ਬਾਅਦ ਵੀ ਡੇਲੀ ਮਾਲ ਵੇਚਦੇ ਆ।
ਠੀਕ ਹੈ, ਲਾਸਟ ਉੱਤੇ ਇੱਕ ਹੋਰ ਗਾਂ ਗੱਭਣ ਦਿਖਾ ਦਿੰਦੇ।
ਇਹਦਾ ਕੱਚੀ ਆ ਬਾਈ, ਖੜੀ ਦਿਖਾ ਦਾਂਗੇ।
ਠੀਕ ਹੈ, ਕਿੰਨੇ ਕੁ ਦਿਨ ਲਊਗੀ ਹਜੇ ਤੇ ਰੇਟ ਕੀ ਰਹੂਗਾ?
ਇਹਦੇ 10-11 ਦਿਨ ਪਏ ਆ ਬਾਈ, ਇਹਨੇ 22-23 ਕਿਲੋ ਦੁੱਧ ਦਿੱਤਾ ਦੂਜੇ ਸੂਏ, ਤੀਜਾ ਸੂਆ ਸੂਣੀ ਆ ਬਾਈ।
ਰੇਟ ਇਹਦਾ ਕੀ ਰਹੂਗਾ?
ਇਹਦਾ 85,000 ਰੁਪਏ ਰੇਟ ਆ ਬਾਈ।
ਠੀਕ ਹੈ, ਸੋ ਦੋਸਤੋ ਅੱਜ ਦੀ ਵੀਡੀਓ ਦੀਆਂ ਇਹ ਗਾਵਾਂ ਸਾਰੀਆਂ ਹੀ ਦਿਖਾਤੀਆਂ ਤੁਹਾਨੂੰ, ਤਸੱਲੀ ਕਰ ਲਿਓ ਜਿਹੜਾ ਪਸ਼ੂ ਤੁਹਾਨੂੰ ਜੱਚ ਗਿਆ। ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।